ਸਤਿ ਸ੍ਰੀ ਅਕਾਲ।
ਕੋਈ ਨਹੀਂ ਬੋਲ ਰਿਹਾ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਤੇਰਾ ਤਾਂ ਬਲੌਗ ਬਣੂਗਾ, ਮੈਂ ਤਾਂ ਬਲੌਗ ਵਾਸਤੇ ਬਣਾ ਰਿਹਾ।
ਅੱਛਾ।
ਨਹੀਂ, ਅੱਛਾ।
ਅੱਛਾ ਅੱਛਾ।
ਠੀਕ ਹੈ ਫਿਰ, ਜੇ ਉਹ ਆਪ ਨਹੀਂ ਹੈਗਾ, ਤੂੰ ਹਾਜ਼ਰੀ ਭਰ ਉਹਦੀ।
ਉਹ ਬਾਂਟੜ ਬੁੰਟੜ ਦਿਖਾ ਦੇ ਦੇ ਸਮਾਰ ਕੇ।
ਉਹਦਾ ਚਲੋ ਉੱਥੇ ਕਾਹਨੂੰ ਪਾਉਣੀ ਆ, ਇੰਡੀਆ 'ਚ ਤਾਂ ਹੁੰਦਾ ਹੈ।
ਨਹੀਂ, ਉਹ ਤਾਂ
ਮੈਂ ਤਾਂ ਕਨੇਡਾ ਦੇ
ਪਰ ਉਹਨੂੰ ਫਿਰ ਵੀ ਗੁੱਸਾ
ਪਰ ਜਾ ਰਿਹਾ ਫਿਰ ਵੀ।
ਲਓ ਜਾਓ।
ਅੱਛਾ, ਹਰਪ੍ਰੀਤ।
ਹਰਪ੍ਰੀਤ ਕਹਿੰਦੀ ਲੰਗਰ ਛੱਕ ਕੇ ਜਾਇਓ ਜੀ, ਮਾਂ ਪੂਰੀ ਨਹੀਂ ਫੇਰ ਆਵਾਂਗੇ।
ਹਰਪ੍ਰੀਤ ਆਪਣੀ ਰੁਪਿੰਦਰ ਦੇ ਘਰ ਉਹ ਲਾਉਂਦੀ ਆਈ
ਨਹੀਂ ਲਾਰ ਗਿਆ ਸਟਾਲ।
ਬਈ ਚਲੋ ਚੱਲਦੇ ਆਂ।
ਮੋਦੀ, ਅੱਛਾ, ਕਹਿੰਦੀ ਮੋਦੀ ਕੁੱਤਾ ਚੋਰ ਹੈ। ਭਾਗ ਜੀ ਕਾਦੇ।
ਮੇਰੇ ਬੱਚੇ ਦੀ ਇੱਕ ਵਾਰੀ ਸਨੌਰ ਗਿਆ ਹੋਇਆ ਸੀ ਮੈਂ।
ਉਹ ਬਾਈ ਛੱਡ ਨਾ ਦੇ ਓਏ।
ਓਹ।
ਲਿਆਓ ਸਿੰਘ ਜੀ, ਵਾਹ ਜੀ ਵਾਹ।
ਲੈ ਵੀ ਅਮਨ ਸਿੰਘ, ਚੱਲ ਚੱਲ, ਕੋਈ ਨਹੀਂ, ਚੱਲਦੇ ਰਹੋ। ਬੇਬੇ, ਇਹ ਟੱਬਰ ਆ ਮਾਰਾ, ਉਹ ਦੀ ਐਂਡ ਤੇ ਸਾਰਾ ਟੱਬਰ ਮਾਰਾ, ਪੂਰੀ ਐਲਬਮ ਬਣਾਗੀ।
ਆਹੋ, ਬਲਵੀਰ ਸਾਡਾ ਦੇਖ ਕੇ ਨਹੀਂ।
ਓਏ, ਵਲੌਗ ਬਣਾ ਰਿਹਾ ਤੂੰ, ਵਿੱਚ ਨਾ ਜਾ।
ਲੈ ਵੀ ਇਹ ਜੋਰਾ।
ਤੁਸੀਂ ਵੀ ਵਲੌਗ ਵਾਲਾ ਕੰਮ ਸ਼ੁਰੂ ਕਰ ਲਿਆ?
ਮੈਂ ਕਰ ਮੈਂ ਕਰਦਾ ਨਹੀਂ, ਮੇਰੇ ਪਤਾ ਹੋ ਜਾ। ਪਿੱਛੇ ਆ ਜਾ ਪਿੰਕੀ, ਪਿੱਛੇ ਆ ਜਾ।
ਨਵੀਂ ਸੜਕ ਬਣਾਈ ਹੈ ਹਾਂ।
ਨਵੀਂ ਪਾਰਕ।
ਆ ਪ੍ਰਧਾਨ ਹੈ ਜੀ ਗੁਰਦੁਆਰਾ ਸਾਹਿਬ ਦਾ, ਉਹ ਜਿਹੜਾ ਉਹ ਕਾਲੀ ਰੂਈ ਵਾਲਾ ਜਾ ਰਿਹਾ।
ਧੂੜ ਤੇ ਲਾਗੀ ਜੇ ਮਿਲੈ, ਧੂੜ ਤੇ ਲਾਗੀ ਜੇ ਮਿਲੈ,
ਬੀਬੀ ਨਹੀਂ ਦੇਖ ਲਓ।
ਕਹੋ ਨਾਨਕ ਕੀ ਅਰਦਾਸ।
ਜਾ ਕੋ ਮੁਸ਼ਕਲ ਅਤ ਬਣੈ, ਢੋਈ ਕੋਇ ਨ ਦੇ। ਲਾਗੂ ਹੋਏ ਦੁਸ਼ਮਣ ਸਾਕ ਪੇ ਭੱਜ ਖਲੇ। ਸਭੋ ਭਜੈ ਆਸਰਾ, ਚੁਕੈ ਸਭ ਅਸਰਾਓ। ਚਿਤ ਆਵੈ ਓਸ ਪਾਰ ਬ੍ਰਹਮ, ਲੱਗੈ ਨ ਤੱਤੀ ਬਾਓ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ।
ਇਹਦੇ ਭਾਈ ਦੀ ਹੈ। ਨਾ ਨਾ, ਇਹਦਾ ਇਹ ਤਾਂ ਛੋਟਾ ਹੈ ਹਲੇ।
ਠੀਕ ਹੈ, ਦੇਖੋ।
ਚੁੰਨੀ ਚੱਕ ਲਿਆ।
ਮੈਨੂੰ ਤਾਂ ਲੱਗਿਆ ਇਹਦੀ ਵਾਈਫ ਹੈ।
ਪਹਿਲਾਂ ਮੈਨੂੰ ਵੀ ਲੱਗਿਆ।
ਰਾਮ ਦੀ ਜੋੜੀ ਹੈ ਫਿਰ। ਗੋਲੂ ਮੋਲੂ ਦੋਨੋਂ। ਉੱਥੇ ਹੀ ਖੜਨਾ ਨੀ ਆਪਾਂ ਨੇ ਉਹਦੇ ਲਵੀ। ਫੋਨ ਨਹੀਂ ਲੱਗਦਾ ਫੋਨ ਦਾ। ਉਹ ਤਾਂ ਹੀ ਤੇ ਕਹਿੰਦੀ ਮੈਂ ਉਰੀ ਖੜ ਜਾਓ।
ਉਹਨਾਂ ਦੀ ਪੂਰੋਂ ਤਾਂ ਆ ਰਹੀ ਹੈ।
ਯਾਦ ਵਿੱਚ ਨਗਰ ਕੀਰਤਨ ਨੂੰ ਉਪਰਾਲਾ ਕੀਤਾ ਸੀ। ਸਤਿਗੁਰੂ ਜੀ ਪੰਜਾਂ ਪਿਆਰਿਆਂ ਨੇ ਆਪ ਜੀ ਦੇ ਨਗਰ ਕੀਰਤਨ ਦੀ ਅਗਵਾਈ ਕੀਤੀ ਹੈ। ਸਰਬੱਤ ਸੰਗਤਾਂ ਨੇ ਹਾਜ਼ਰੀ ਭਰੀ ਹੈ। ਕੀਰਤਨ ਦਰਬਾਰ ਸਜੇ ਹਨ ਸਤਿਗੁਰੂ ਜੀਓ। ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਸਭ ਦੇ ਕਾਰਜ ਰਾਜ ਕਰਨੇ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਨਾ ਸਤਿਗੁਰੂ ਜੀ। ਸਜੇ ਸਮਾਪਤੀ ਵੇਲੇ ਆਪ ਜੀ ਦੇ ਪਵਿੱਤਰ ਸਰੂਪ ਦੇ ਮੁਖਾਸਨ ਕੀਤੇ ਹਨ, ਵਸਤਰਾਂ ਦੀ ਸੇਵਾ ਕੀਤੀ ਹੈ।